ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ ਵੈਲਕਮ ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ 10 12 ਮੱਝਾਂ ਵਿਖਾ ਲਾਂਗੇ, ਜੋ ਵਿੱਚ ਸੱਜਰਾਂ ਤੇ ਗੱਭਣਾਂ ਤੇ ਹਰਿਆਣੇ ਦੀਆਂ ਵੀ ਝੋਟੀਆਂ ਵਿੱਚ ਤੇ ਦੋ ਚਾਰ ਆਪਣੇ ਇੱਧਰ ਦੀਆਂ ਵੀ ਵਿਖਾ ਲਾਂਗੇ। ਬਾਕੀ ਵੀਰ ਜੀ ਨਾਲ ਕਰਦੇ ਆ ਗੱਲਬਾਤ, ਪੁੱਛਦੇ ਆ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ?
ਠੀਕ ਠਾਕ ਜੀ, ਬਹੁਤ ਵਧੀਆ।
ਚਲੋ ਵਧੀਆ ਚਾਹੀਦਾ।
ਹੋਰ ਠੀਕ ਠਾਕ ਵਧੀਆ ਜੀ, ਮੇਰੇ ਕਲਗੀਧਰ ਪਾਤਸ਼ਾਹ ਦੀਆਂ।
ਠੀਕ ਹੈ। ਹਾਂਜੀ।
ਤੇ ਬਾਕੀ ਸਭ ਤੋਂ ਪਹਿਲਾਂ ਮੇਰੇ ਵੱਲੋਂ ਦੇਸ਼ ਵਿਦੇਸ਼ ਬੈਠੇ ਜਿੱਥੇ ਦੇ ਵੀਰ ਭੈਣ ਭਰਾ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ। ਹਾਂਜੀ।
ਤੇ ਬਾਕੀ ਮਾਲ ਆਪਣੇ ਕੋਲ ਉਧਰ ਦਾ ਵੀ ਹੈਗਾ, ਇੱਧਰ ਦਾ ਵੀ ਹੈਗਾ ਵਾ।
ਬਾਬਾ ਜੀ ਕਰਦੀ ਦਾਲ ਅਸੀਂ ਇੱਧਰ ਹੀ ਮਾਂ ਡੇ ਚੱਲ ਕਰਨ ਅੱਜ।
ਹਾਂਜੀ ਹਾਂਜੀ।
ਤੇ ਆਓ ਬਾਬਾ ਜੀ ਆਜੋ।
ਭਾਜੀ ਚੱਲੀਏ ਹੁਣ।
ਹਾਂਜੀ।
ਚੱਲੀਏ ਹੁਣ ਲੰਗਰ ਪਿਆ ਇੱਕ ਦਾ।
ਤੇ ਬਾਕੀ ਪਿੰਡ ਆਪਣਾ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਸਾਨੂੰ ਪੂਰਾ 4 ਕਿਲੋਮੀਟਰ ਪੈਂਦਾ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ।
ਤੇ ਪਿੰਡ ਇਹ ਛੋਟੀ ਭੰਗਾਲੀ ਆ, ਨਾਲ ਹੀ ਵੱਡੀ ਆ, ਇਹ ਛੋਟੀ ਆ।
ਠੀਕ ਹੈ। ਠੀਕ ਹੈ।
ਤੇ ਬਾਕੀ ਸੋਇਆ ਸਵਾਇਆ ਮਾਲ ਆ, ਚੋ ਚਵਾ ਕੇ ਦੋ ਡੰਗ, ਤਿੰਨ ਡੰਗ, ਜਿੰਨੇ ਡੰਗ ਮਰਜ਼ੀ ਕੋ ਖੜੇ ਆ।
ਹਾਂਜੀ। ਠੀਕ ਹੈ ਜੀ।
ਤੇ ਜਿਹੜਾ ਗੱਭਣ ਆ ਉਹਨੂੰ ਪਾਸ ਕਰਕੇ ਲੈ ਜਾਣਾ ਵਾ।
ਹਾਂਜੀ। ਠੀਕ ਹੈ।
ਤੇ ਚਲੋ ਲਾਈਏ ਕੰਮ।
ਚਲਾਈਏ ਚਲਾਈਏ। ਖੋਲੀ।
ਦੇਖੋ ਹੁਣ ਮੈਂ ਆ ਗਿਆ ਬੱਚਾ ਬੰਦਾ ਹੋਣਾ ਆ ਆ ਗਿਆ।
ਮੈਂ ਤੋਰਨਾ ਹੁੰਦੇ ਨਾ ਅੰਦਰ ਖੜੀਏ।
ਇਹ ਸੂਈ ਝੋਟੀ?
ਇਹ ਝੋਟੀ
ਠੀਕ ਹੈ ਜੀ। ਇਹ ਸੂਆ ਕਿੰਨਵਾਂ ਆ ਗਿਆ ਜੋ?
ਸੂਆ ਪਹਿਲਾ ਨਾ ਦੂਜਾ ਹੋਣਾ, ਛਿੱਗੀ ਹੈ, ਛਿੱਗੀ ਹੈ ਨਾ।
ਠੀਕ ਛਿੱਗੀ ਆ, ਠੀਕ ਹੈ ਜੀ।
ਆ ਛਿੱਗੀ ਹੈ।
ਪੂਰੀ ਸਿੱਕੀ ਪਿਓਰ।
ਲੈ ਆਓ ਜੀ, ਲੈ ਆਓ।
ਵੱਡੀ ਝੋਟੀ ਕੱਦ ਕਰ ਨਿਗਾਹ ਖੜੀ ਹੈ
ਹਾਂਜੀ, ਇਹ ਹਰਿਆਣੇ ਦੀ ਆ।
ਪਿਓਰ।
ਬਹੁਤ ਚੰਗੀ ਕੱਦ ਵਜਨ ਬੜਾ ਵਾ,
ਵੇਖ ਕਿੰਨਾ ਯਾਰ
ਠੀਕ ਹੈ ਜੀ। ਐਨ ਐਨ ਮੂੰਹ ਕਰ ਦਿਓ ਮਾੜਾ ਜਿਹਾ, ਵਿਖਾ ਦਿਓ।
ਸਿੰਘ ਸਿੰਘ ਵੀ ਬਹੁਤ ਚੰਗਾ। ਤੇ ਬਾਕੀ ਕੱਦ ਕੁੱਦ ਵੱਡਾ ਵਾ ਬੜਾ, ਨਿੱਕੀ ਨਹੀਂ, ਕੱਦ ਵਜਨ ਵੀ
ਹਾਂਜੀ।
ਕੱਦ ਪੂਰਾ ਪੂਰਾ ਕੱਦ ਵੇ ਖੁੱਡਾ ਹਾਲ ਨਹੀਂ ਦਾ
ਵਧੀਆ।
ਹਾਂਜੀ।
ਕੱਦ ਵਜਨ ਬਹੁਤ ਵੱਡਾ ਵਾ। ਬਾਕੀ ਕਿਸੇ ਨੇ ਵੇਖਣਾ ਨਹੀਂ, ਕਿਸੇ ਨੇ ਵੇਖਣਾ।
ਬਾਕੀ ਕਹਿੰਦੇ ਇੱਥੇ ਆ ਕੇ ਥੱਲੇ ਬੈਠ ਨਹੀਂ।
ਤੇ ਦੁੱਧ ਕਿੰਨਾ ਕੁ ਜੋ?
ਦੁੱਧ 11 ਕਿਲੋ ਪੱਕਾ। ਦੁੱਧ 11 ਕਿਲੋ ਪੱਕਾ ਇਹਦੇ ਕੋਲ।
ਠੀਕ ਹੈ ਜੀ।
ਦੁੱਧ ਜ਼ਿਆਦਾ ਹੈ 13 14 ਕਿਲੋ ਹੀ ਸਫਾ ਸਫਾ ਨਹੀਂ ਘਟੀ ਆ।
ਦੁੱਧ ਕਰੂਗੀ ਝੋਟੀ ਚੌਦਾਂ ਦਿਨਾਂ ਕਰੂਗੀ, ਵੱਡੀ ਆ ਝੋਟੀ।
ਠੀਕ ਹੈ ਜੀ।
ਚੰਗੀ ਭਲੀ ਚੱਡਾ ਵੇਖ ਲੇਵਾ ਵਾ ਕਿੱਦਾਂ ਨਾਲਾਂ ਨੂੰ ਮੈਂ ਕਿੱਡਾ ਖੁੱਡਾ ਵੇਖ ਪਿੱਛੋਂ। ਬੱਚਾ ਮੂੰਹ ਲਾ ਕੇ ਫੇਰ ਪਸੰਦ ਬਣੇ।
ਬੜੇ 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 ਪੈਸੇ ਮਿਲੇ।
ਕੱਟੀ ਮਗਰ ਦੇ ਵੀਰ।
ਕੱਟੀ ਆ ਗਈ ਮਗਰ।
ਕੱਟੀ ਆ ਮਗਰ ਤੇ ਬਹੁਤ ਸੋਹਣੀ ਵੇਖੋ।
ਆਹ ਵੇਖ ਨਾੜ ਨੂੜ ਥੱਲੇ ਬਹਿ ਕੇ ਖਾਲ ਦੇ ਯਾਰ ਚੰਗੀ ਤਰ੍ਹਾਂ।
ਠੀਕ ਹੈ ਜੀ। ਆਹ ਕੱਟੀ ਆ ਗਈ ਮਗਰ।
ਆਹ ਕੱਟੀ ਆ ਵੇਖ ਨਾੜ ਨੂੜ ਵੇ।
ਬਾਕੀ ਪਿੱਛੋਂ ਸਾਫ ਬੜੀ ਆ ਚੱਡੀ ਦੀ, ਕੱਦ ਬੜਾ ਵਾ, ਵਜਨ ਬੜਾ ਵਾ,
ਹਾਂਜੀ।
ਕੱਦ ਕੁੱਦ ਪੂਰਾ ਚੰਗਾ ਭਲਾ ਕਹਿੰਦਾ ਘੁੰਮਦਾ ਵੇ।
ਸਫਾਈਆਂ ਬੜੀਆਂ ਝੋਟੀ ਦੀਆਂ।
ਹਾਂਜੀ।
ਕੱਦ ਵੇਖੋ ਕਿੰਨਾ ਵੱਡੀ ਆ ਕਿ ਨਿੱਕੀ ਥੋੜਾ ਵੇਖੋ।
ਆ ਦੋ ਬੁਲਾਵਾ।
ਕੱਦ ਚੰਗਾ ਭਲਾ ਕਹਿੰਦਾ ਖਾਂਦਾ ਕਿ।
ਠੀਕ ਹੈ ਜੀ। ਤੇ ਦੱਸੋ ਮੁੱਲ ਫਿਰ।
ਮੁੱਲ ਵੀਰ ਇਹਦਾ ਜਿੰਨਾ ਮਰਜ਼ੀ ਕਰੀਏ ਦੇ ਦਾਂਗੇ ਝੋਟੀ 145 ਦੀ ਏ।
ਹਾਂਜੀ।
ਇਹ ਨਾ 45 ਨਹੀਂ ਚਲੋ ਦੇ ਦੇਣੀ ਜਾਇਜ਼ ਜੀ
ਜੈ ਜੀ ਦੇ ਦੇਣੀ ਆ।
ਹਾਂਜੀ।
ਨਾ 40 ਨਾ 45 ਦੇ ਦੇਣੀ ਅੱਜ ਗੱਲ ਕਾਹਦੀ ਆ?
ਹਾਂਜੀ। ਠੀਕ ਹੈ।
ਵੀ 35 ਤੇ 35 ਦੀ ਵੀ ਨਹੀਂ ਹਾਂ ਨਾ ਹੀ ਇੱਕ 30 ਦੀ ਝੋਟੀ ਦੇ ਦਾਂਗੇ।
ਇੱਕ ਤੀਹ ਦੀ।
ਇੱਕ 30 ਦੀ ਝੋਟੀ ਦੇ ਦਾਂਗੇ ਹਾਂ ਨਾ ਵੱਡੀ ਝੋਟੀ ਆ।
ਆ ਝੋਟੀ ਵੇਲਾ ਕਿੱਡੀ ਓ।
ਕਿੱਡੀ ਝੋਟੀ ਆ?
11 ਕਿਲੋ ਤੇ ਮਿਣ ਕੇ ਦੇਵਾਂਗੇ ਲੇਵਾ
ਠੀਕ ਹੈ। ਗਿਆਰਾਂ ਕਿਲੋ। ਬਾਕੀ
ਆਹ ਵੇਖੋ
ਵੇਖ ਇਧਰ। ਚੌ ਆ ਗੱਡੀ ਦੋਂਦੀ ਚੌਕੀ ਦੀਆਂ ਲੱਗੀਆਂ ਵਾ।
ਆਹ ਵੇਖੋ ਦੋਂਦੀ ਜੇ।
ਦੋਂਦੀ ਕੱਟੀ।
ਚੌ
ਉਹ ਇੱਕ ਨੰਬਰ ਵਾਲੀ ਛਿੱਗੀ ਆ ਇਹ
ਠੀਕ ਆ।
ਇਹ ਚੌਕੀ ਦੀਆਂ ਲੱਗੀਆਂ ਵਾ।
ਦੋਂਦੀ ਆ।
ਚੌਕੀ ਦੀਆਂ ਲੱਗੀਆਂ ਹੋਈਆਂ।
ਤੇ ਬਾਕੀ ਬੜੀ ਸਾਫ਼ ਆ।
ਪਹਿਲਾਂ ਕੱਟੀ ਆ ਪੂਰੀ।
ਦੇਖੋ ਬੜੀ ਕੱਟੀ ਵਿੱਚ ਐਡਾ ਕਿੱਡਾ ਐ ਸਾਫ਼ ਆ।
ਵੇਖ ਕਿੱਦਾਂ ਕਾਲੀ ਕੁਲੀ ਆ।
ਤੋਂ ਬਾਕੀ ਉੱਧਰ ਦਾ ਮਾਲ ਆਪੇ ਦੇ ਪੈਂਦਾ ਵਾ।
ਆਹ ਕੱਟੀ ਆਹ ਇਹਦੀ ਕੱਟੀ ਏ।
ਹਾਂਜੀ ਹਾਂਜੀ।
ਇਹਦੇ ਮਗਰ ਹੀ ਕੱਟੀ।
ਇਹਦੀ ਵੀ ਕੱਟੀ।
ਇਹਦੀ ਕੱਟੀ।
ਆਹ ਕੱਟੀ ਆ ਗਈ ਮਗਰ।
ਆਉਂਦੀ ਬੋਲਾ ਇਹਨਾਂ ਦੇ ਮਗਰ ਆਉਂਦੀ ਇਹਦੇ ਕੋਲ ਹੋਊਗਾ 12 ਕਿਲੋ ਪਰ 11 ਕਿਲੋ ਪੱਕਾ ਦਵਾਂਗੇ ਆਪਾਂ।
ਠੀਕ ਹੈ ਜੀ।
11 ਕਿਲੋ ਜਿਹੜਾ ਲੀਟਰ ਵਾਲਾ ਚੋਂ ਹੜ ਵੇਖ ਕਿੱਦਾਂ ਪੂਰੇ ਇੱਕ ਰੰਗ ਕਾਲੀ ਕਾਲੀ ਝੋਟੀ ਜਾਮ ਵਰਗੀ। ਇਹਦੇ ਮਗਰ ਕੱਟੀ ਗਿਆ ਉਹ ਕੱਟੀ ਗਾੜੀ ਇਹਦੇ। ਵੇ ਥਣ ਚੱਡਾ ਨਾੜਾਂ ਵੇਖ ਝੋਟੀ ਦੀ ਝੋਟੀ ਮਖਾਲ ਦੇ ਮੜੇ ਸਾਰੀਆਂ।
ਠੀਕ ਹੈ। ਠੀਕ ਹੈ ਜੀ।
ਇਹ ਨਹੀਂ ਕੋਈ ਪਸਮਾਨ ਨਹੀਂ ਲੱਗਾ, ਕੋਈ ਅੱਧੀ ਰਾਤ ਦੀਆਂ ਨੀ ਚੋਈਆਂ, ਕੋਈ ਡੱਕੀਆਂ ਨਹੀਂ ਆ, ਤਸੱਲੀ ਕਰੇ ਕੋਈ। ਪੂਰੀ ਵੇਖ ਕਿੱਦਾਂ ਪਿਓਰ ਕਾਲੀ ਹੈ
ਦੱਸੋ ਰੇਟ।
ਇਹ ਵੀ ਝੋਟੀ ਦੇ ਦਾਂਗੇ, ਹਾਂ ਨਾ ਇੱਕ 35 ਦੇ ਦਾਂਗੇ। ਜਿੰਨਾ ਮਰਜ਼ੀ ਮੁੱਲ ਕਰੀਏ ਦਾ ਵੀ, ਦੇ ਦਾਂਗੇ
ਨਾ ਇੱਕ 35 ਦੀ ਨਾ ਇੱਕ 30 ਦੀ।
ਹਾਂਜੀ।
ਇਹਨੂੰ ਦੇ ਦੇਣ ਵਾਲੀ ਗੱਲ ਕਰ ਦੇਣੀ ਆ ਤੇ ਵੇਚਣੀ ਆ ਗੱਲ ਕਾਹਦੀ ਆ।
ਹਾਂਜੀ। ਹਾਂਜੀ।
ਇੱਕ ਪੰਜੀ ਦੀ।
ਇੱਕ ਪੰਜੀ ਦੀ।
ਉਹਦੇ ਵਿੱਚੋਂ ਵੀ 2000 ਛੋਟ ਕਰ ਦੇਣੀ ਆ।
ਇੱਕ ਤੇਈ ਦੀ।
ਇੱਕ ਤੇਈ ਦੀ ਹਾਨਾ ਦੇ ਦਾਂਗੇ ਝੋਟੀ।
ਝੋਟੀ ਵੇ ਕਿੱਡੀ ਵੱਡੀ ਆ ਤੂੰ।
ਠੀਕ ਹੈ ਜੀ।
ਪਿਓਰ ਕਾਲੀ ਇੱਕ ਰੰਗ। ਦੁੱਧ ਵੀ ਝੋਟੀ ਕੋਈ 11 12 ਕਿਲੋ ਦਾ ਹੋਣੇ ਆ।
ਠੀਕ ਹੈ ਜੀ।
ਇੱਕ ਵੀਹ ਦੀ ਦੇ ਦਾਂਗੇ ਪੱਕੀ ਹਾਨਾ।
ਇੱਕ ਵੀਹ ਦੀ ਹਾਂ ਨਾ ਜੀ।
ਇੱਕ ਵੀਹ ਦੀ ਹਾਨਾ ਪਹਿਲਾਂ ਕੱਟੀ ਆ।
ਪਹਿਲਣ ਕੱਟੀ ਆ, ਚੌਕੀ ਦੇ ਲੱਗੇ, ਚੌਕੀ ਗੇਲੇ ਕੋਈ ਦੋਂਦੀ ਗੇਲੇ।
ਠੀਕ ਹੈ ਜੀ।
ਹਾਂ।
ਦੋਂਦੀ ਹੋਈ ਆ ਚੌਕੀ ਦੀਆਂ ਅਜੇ ਅਜੇ ਭੰਨੀਆਂ ਹੀ ਆ, ਭੰਨੀਆਂ
ਲੱਗਣ ਡੀਆਂ ਵਾ। ਹਾਂਜੀ ਹਾਂਜੀ
ਠੀਕ ਹੈ ਜੀ।
ਹੀ ਆ।
ਹਾਂਜੀ।
ਤੇ ਬਾਕੀ ਚਲੋ ਇਹ ਯਾਦ ਵੱਡੀ ਝੋਟੀ ਵੀ ਛੋਟੀ
ਆ ਕੱਟੀ ਇਹਦੇ ਮਗਰ, ਇਹਦੇ ਇਹਦੇ
ਠੀਕ ਹੈ ਜੀ।
ਇੰਨੀਆਂ ਬੜੀਆਂ।
ਮਗਰ ਹਾਂ ਹੈਗਾ ਕੱਟੀ ਆ।
ਇਹਦਾ ਬੱਚਾ ਕੱਟੀ ਹੈ ਨਾ, ਇਹ ਕੱਟੀ ਮਗਰ ਦੀ
ਪਹਿਲੇ ਨੰਬਰ ਦੀ ਕੱਟੀ, ਇਹਦਾ ਕੱਟਾ ਆਵੇ।
ਆ ਬਾਕੀ ਕਟਾ ਆ ਗਿਆ।
ਆਹ ਕੱਟਾ ਵਾ, ਆਹ ਝੋਟੀ ਪਹਿਲੇ ਸਰ, ਇਹਦੇ ਕੋਲ ਦੁੱਧ ਹੋਊਗਾ ਜ਼ਿਆਦਾ, ਪਰ 12 ਕਿਲੋ ਮਿਣ ਕੇ ਦੇਵਾਂਗੇ ਦੋਵਾਂ ਟਾਈਮਾਂ ਦਾ, ਵੇਖ ਲੇਵਾ ਕੱਟੀ ਦਾ।
ਆਹ ਵੇਲੋ ਕੱਟੀ ਕਿੱਡੀ ਚੰਗੀ ਆ।
ਠੀਕ ਹੈ ਜੀ।
ਇੱਧਰ ਪਿਓਰ ਇੱਕ ਰੰਗ ਕਾਲੀ, ਕਿਤੇ ਵਾਲ ਹੁਣ ਚਿੱਟਾ।
ਜਿੱਦਾਂ ਚਿੱਪਰਾਂ ਕੱਖਣ ਲਾਈਆਂ ਨੇ, ਸਿੰਗ ਵੀ ਸਭ ਕੁਝ ਸਾਫ਼ ਆ ਵੇ।
ਬਹੁਤ ਝੋਟੀ ਤਸਵੀਰ ਘੜੀ ਏ।
ਬਿਲਕੁਲ ਪਿਓਰ ਮੋਹਰਾ ਵਾ। ਆ ਵੇਖੋ, ਪੂਛ ਇੰਨੀ ਹੈ ਇਹਦੀ ਥੋੜੀ ਪੂਛ ਉੱਚੀ ਰੱਖਦੀ ਆ
ਹਾਂਜੀ।
ਉੱਚੀ ਪਰ ਹੈ, ਕੋਈ ਟੁੱਟੀ ਟੱਟੀ ਨਹੀਂ ਆ, ਇਦਾਂ ਹੀ ਆ।
ਤੇ ਉੱਤੇ ਇੰਨੀ ਜਾ ਵੇਖੋ।
ਕੋਈ ਟੁੱਟੀ ਨਹੀਂ ਪੂਛ ਇਹਦੀ, ਇਦਾਂ ਹੀ ਆ।
ਠੀਕ ਹੈ ਜੀ।
ਪਿਓਰ ਇੱਕ ਰੰਗ ਕਾਲੀ। ਇਹ ਕਦਾ ਕੱਟੀ ਦੇ ਸਿੰਗ ਦੀ
ਵੇ ਕੱਟੀ ਚੰਗੀ ਆ।
ਕੋਈ ਇਹਦਾ ਸਿੰਗ ਨਹੀਂ ਛੇੜਿਆ, ਕੋਈ ਬਣਾਇਆ ਨਹੀਂ ਵੇਖ ਕੱਟੀ ਦਾ ਕਿੱਦਾਂ ਥਾਂ ਲੇਵਾ।
ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋਇਆ?
ਜੀ
ਇਹਨੂੰ ਵੀ ਸੂਈ ਨੂੰ ਅੱਠ ਦਸ ਦਿਨ ਹੋ ਗਏ ਜੀ।
ਠੀਕ ਹੈ ਜੀ।
ਵਧੀਆ ਜੀ।
ਦੁੱਧ ਇਹਦਾ 12 ਕਿਲੋ। ਤੇਰੀ ਮੈਂ ਜਾਨ ਕੱਢ ਲਈ ਤੂੰ ਡੰਗਰਾਂ ਨੂੰ ਮਾਰ ਲਈ ਲੋਕੀ ਲੋਕੀ ਵੇਖ ਖਾਣ ਲਿਆ ਇਹ ਨੀ ਵੀ ਕੋਈ ਕਸਮਾਨ ਲੱਗਾ ਵਾ ਚੰਗੀ ਤਰ੍ਹਾਂ ਐਨ ਤਸੱਲੀ ਕਰੇ ਕੈਮਰਾ ਲਾ ਕੇ ਵੇਖ ਲੈ।
ਠੀਕ ਹੈ।
ਟਾਈਮੋ ਟਾਈਮ ਬਾਕੀ ਚੋ ਕੇ ਲਵੇ ਕੋਈ।
ਠੀਕ ਹੈ ਜੀ।
ਬਾਕੀ ਇਹ ਨਹੀਂ ਵੀ ਕਹਿ ਦਈਏ ਵੀ 15 16 ਕਿਲੋ ਨਹੀਂ ਦਿੰਦੀਆਂ ਸਾਡੀਆਂ ਉਹ ਨਹੀਂ ਜੇ 15 16 ਕਿਲੋ ਵਾਲੀ ਹੋਵੇ ਤਾਂ ਉਹ ਵੀ ਦੱਸੀ ਦੀ ਆ ਜਦੋਂ ਸਾਡੇ ਕੋਲ ਨਹੀਂ ਹੁੰਦੀ ਤਾਂ ਅਸੀਂ 15 16 ਕਿਲੋ ਦੇ ਨਾਲ ਲੈਂਦੇ ਆ।
ਠੀਕ ਹੈ ਜੀ।
ਪਰ ਹੁਣ ਮੈਂ ਜੇ-
ਚਲੋ ਜੀ 15 16 ਕਿਲੋ ਕੋਈ ਦਊਗੀ ਤੇ ਫਿਰ ਦੱਸਾਂਗੇ ਇਹਨੂੰ।
ਜਦੋਂ ਹੁਣ ਹੈ ਹੀ ਨਹੀਂ ਤੇ ਫਿਰ ਕਿਹੜੀ ਗੱਲ ਹੈ
ਆ ਜਿੰਨੇ ਵਾਲੀ ਉਹ ਦੱਸਣਾ।
ਬੇਬਾ ਕੱਢੀ ਵੇਖ ਲੈ ਨਿਸ਼ਾਨਾ ਕੀ ਹੈ।
ਦੱਸੋ ਰੇਟ।
ਇਹਦਾ ਰੇਟ ਵੀ ਇਹਦਾ ਕਰਨ ਜਿੰਨਾ ਮਰਜ਼ੀ ਕਰੀਏ ਇਹ ਝੋਟੀ ਦੇਣੀ 1 ਲੱਖ ਤੇ 32000 ਦੇ ਦਾਂਗੇ।
ਬੱਤੀ ਨੇ ਦੇ ਦੇਣੀ ਝੋਟੀ ਤੇ ਪਰ ਚੰਗੀ
ਹਾਂਜੀ।
ਪਰ ਜ਼ਿਆਦਾ ਹੀ ਚੰਗੀ ਕੱਟੀ ਏ
ਬੱਤੀ ਦੀ ਵਿਕ ਜੂਗੀ ਜ਼ਿਆਦਾ ਚੰਗੀ ਆ। ਪਰ ਚਲੋ ਦੇ ਦੇਣੀਆਂ ਵਾ ਫੇਰ ਆ ਜਾਣਗੀਆਂ।
ਹਾਂਜੀ।
ਇਹ ਨਾ ਬੱਤੀ ਨਾ 30 ਨਾ ਪੰਜੀ ਇਹ ਵੀ ਇੱਕ ਬਾਈ ਦੀ ਦੇਣੀ ਆ।
ਹਾਂਜੀ। ਹਾਂਜੀ। ਇੱਕ ਬਾਈ ਦੀ।
ਇੱਕ ਬਾਈ ਦੀ ਕੱਟੀ ਹਾਣਾ ਦੇਣੀ ਤੇ ਕੱਟੀ ਵੇਖੋ ਚੀਜ਼ ਕੀ ਆ।
ਹਾਂਜੀ।
ਕੱਟੀ ਆ ਨਿਸ਼ਾਨਾ ਹੀ
ਬਿਲਕੁਲ ਨਮੂਨਾ 12 ਲੀਟਰ ਦੁੱਧ ਪੱਕਾ ਭਾਵੇਂ ਕੋਈ 10 ਡੰਗ ਚੋਵੇ।
ਵੇਖ ਕਿਦਾਂ ਦਾ ਲੇਵਾ
ਤਸੱਲੀਆਂ ਕਰੇ ਇੱਕ ਬਾਈ ਦੀ ਝੋਟੀ ਦੇਵਾਂਗੇ।
ਠੀਕ ਹੈ ਜੀ।
ਉਹ ਚੋਂ 1000 ਛੋਟ ਕਰਾਂਗੇ ਇੱਕ ਇੱਕ ਦੀ ਦੇਵਾਂਗੇ।
ਇੱਕ ਇੱਕੀ ਦੀ।
ਇੱਕ ਇੱਕ ਦੀ ਝੋਟੀ ਦੇਵਾਂਗੇ।
ਇਹਦੇ ਕੋਲ 13 ਕਿਲੋ ਦਾ ਕੱਟੀ ਪਹਿਲੇ ਸੂਏ ਦੋਂਦੀ ਆ ਇਹ।
ਠੀਕ ਹੈ ਜੀ।
ਤੇ ਆਹ ਦੋਂਦੀ ਆ ਕੱਟੀ ਇਹਦੇ ਮਗਰ ਇਹਦੇ ਮਗਰ ਵੀ ਕੱਟੀ ਆ।
ਬਹੁਤ ਜ਼ਿਆਦਾ ਚੰਗੀ ਝੋਟੀ ਏ।
ਇਹਦੇ ਮਗਰ ਵੀ ਕੱਟੀ।
ਇਹਦੀ ਝੋਟੀ ਬਹੁਤ ਚੰਗੀ ਹੈ ਇੱਕਦਮ ਪਹਿਲਾ
ਇਹ ਵੀ ਪਹਿਲਾ ਸੂਆ ਆ ਗਿਆ।
ਦੇਖੋ ਕੱਦ ਕਿੰਨਾ ਵਾ।
ਪਹਿਲਾ
ਤੇ
ਇਧਰ ਵੇਖ ਦੋਂਦੀ ਦੰਦ ਵਿਖਾਲ ਮੜੇ।
ਆ
ਇਧਰ ਪਿਓਰ
ਠੀਕ ਹੈ ਠੀਕ ਹੈ
ਆ ਵੇਖੋ
ਦੋਂਦੀ ਆ।
ਠੀਕ ਹੈ ਜੀ ਠੀਕ ਹੈ ਜੀ।
ਪਿਓਰ ਦੋਂਦੀ ਆ।
ਹਾਂ।
ਤੇ ਬਾਕੀ ਝੋਟੀ ਸਾਫ਼ ਬੜੀ ਆ ਡਿਜ਼ਾਈਨ ਬੜਾ ਝੋਟੀ ਦਾ। ਚੱਡਾ ਵੇਖ ਕਿਦਾਂ ਦਾ ਬਿਲਕੁਲ ਚੌਰਸ ਆ।
ਦੁੱਧ ਇਹਦਾ 13 ਕਿਲੋ ਆ ਉਦਾਂ ਇਹ ਨਹੀਂ ਵੀ ਕਹਿ ਦਈਏ 15 16 13 ਕਿਲੋ ਤੇ
ਜਿਹੜਾ ਠੰਡਾ ਕਰਕੇ ਆ।
ਜਿਹੜਾ ਲੀਟਰ ਨਾਲ ਮਿਣ ਕੇ ਦੇਣਾ ਮੈਂ ਕਿਹਾ ਤੂੰ ਚੋਵੇ ਤਸੱਲੀ ਕਰੇ ਇੱਥੇ ਆਣ ਕੇ ਆਪਣੀ ਕੇ।
ਠੀਕ ਹੈ ਜੀ।
ਵੱਡੀ ਝੋਟੀ ਆ। ਓਏ ਆ ਝੋਟੀ ਯਾਰ ਖੋਲਦੀ ਮੜੀ ਆ ਜਦੋਂ ਡੰਗਰ ਖੋਲਿਆ ਮੈਂ ਮਾਰ ਲਈ 13 ਕਿਲੋ ਉਹਦੇ ਕੋਲ ਲੀਟਰ ਵਾਲਾ ਵਾ। ਚੋ ਕੇ ਦੇਵਾਂਗੇ ਬਾਕੀ ਆਪਣੇ ਘਰ ਕੇ ਤਸੱਲੀ ਕਰੇ ਆਣ ਕੇ। ਉਹ ਹੜੇ ਮੂੰਹ ਉਹ ਝੋਟੀ ਬੜੀ ਸ਼ੱਕ।
ਪੂਰਾ ਲੀਟਰ ਨਾਲ ਮਿਣ ਕੇ ਦੇਵਾਂਗੇ 13 ਕਿਲੋ ਅਸੀਂ ਆਪਣੇ ਘਰੋਂ ਬਾਕੀ ਤਸੱਲੀ ਕਰੇਗਾ ਆਪਣੀ।
ਠੀਕ ਹੈ ਜੀ।
ਹਾਂਜੀ ਪੂਰੀ ਕਾਲੀ ਕੁਲੀ ਝੋਟੀ। ਕਿੱਦਾਂ ਵੇ ਕੱਲਾ ਇਹ ਹੁਣ ਪਸਮਾ ਨਹੀਂ ਲੱਗੇ ਜੇ ਪਸਮਾ ਲੱਗਾ ਤੇ ਇਦਾਂ ਜੇ ਆਪਣੀ ਨਾ ਸਵੇਰੇ ਚੋਈਆਂ ਨਹੀਂ ਚੱਡੇ ਚਲੋ ਚੰਗੇ ਵਈਆਂ ਦੇ ਚਲੋ ਅਜੇ ਬਾਕੀ ਸਾਰੀਆਂ ਨਵੀਆਂ ਕੱਟੀਆਂ ਵਾਂ।
ਠੀਕ ਹੈ ਜੀ। ਹਾਂਜੀ, ਦੱਸੋ ਰੇਟ।
ਪਹਿਲਾਂ
ਇਹਦਾ ਮੁੱਲ ਜਿੰਨਾ ਮਰਜ਼ੀ 140 ਦੀ ਝੋਟੀ ਦੇਣੀ ਹੈ
ਇੱਕ ਚਾਲੀ ਦੀ।
ਤੇ ਫੇਰ ਵੀ
ਹੂੰ।
ਨਾ 40 ਤੇ ਨਾ 35 ਹਾਂ ਨਾ ਹੀ ਦੇ ਦੇਣੀ ਆ ਦੇਣ ਵਾਲੀ ਗੱਲ ਕਰਨੀ ਉਹ ਨਹੀਂ ਕਰਨਾ ਵੀ ਬਹੁਤ ਜ਼ਿਆਦਾ ਮੁੱਲ ਕਰ ਦਈਏ।
ਹਾਂਜੀ।
30 ਦੀ ਦੇ ਦਾਂਗੇ।
ਠੀਕ ਹੈ।
ਤੇ 30 ਦੇ ਵਿੱਚੋਂ ਵੀ 2000 ਛੋਟ ਕਰ ਦਾਂਗੇ।
ਇੱਕ ਅਠਾਈ ਦੀ।
ਇੱਕ 28 ਝੋਟੀ ਦੇਵਾਂਗੇ
ਪਰ ਦਵੋ ਨਹੀਂ ਕੋਈ ਝੋਟੀ ਕੋ 13 ਕਿਲੋ ਤੇ ਲੀਟਰ ਨਾਲ ਮਿਣ ਕੇ ਦੇਵਾਂਗੇ ਤੇਰੇ ਤੋਂ।
ਤੇਰਾਂ ਕਿਲੋ ਦੁੱਧ ਤੇ ਇੱਕ ਅਠਾਈ ਦੀ।
13 ਲੀਟਰ ਮਿਣ ਕੇ ਦੇਵਾਂਗੇ ਬਾਕੀ ਝੋਟੀ ਝੋਟੀ ਆ। ਕਹਿਣ ਦੀ ਗੱਲ ਨਹੀਂ ਕੋਈ।
ਬਾਕੀ ਇਹ ਟਾਈਮ ਹੀ ਥੋੜਾ ਵੀਡੀਓ ਬਣਾਉਣ ਦਾ।
ਬੜਾ ਥਾਣ ਵੇ ਕਿੱਦਾਂ ਕੱਲਾ ਕੱਲਾ ਹੋਵੇ।
ਹਾਂਜੀ।
ਆ ਵੀ ਝੋਟੀ ਪਿਓਰ ਇੱਕ ਰੰਗ ਵਾਲੀ ਵੇਲਾ ਆਖਦੇ ਨਾ ਇਹਦੀ ਪੂੰਛ ਹੱਡੀ ਨਹੀਂ ਹੁੰਦੀ ਆ ਇਹਦੀ ਝਾਨੀ ਜੇ। ਪਤਾ ਨਹੀਂ ਹੁਣ ਕੀ ਹਿਸਾਬ ਕਿਤਾਬ ਇਹਦਾ ਸਾਨੂੰ ਤੇ ਪਤਾ ਨਹੀਂ ਆ।
ਠੀਕ ਹੈ।
ਪਿਓਰ ਇੱਕ ਰੰਗ ਕਾਲੀ ਆ ਪਹਿਲੇ ਸੂਏ ਦੋਂਦੀ ਆ ਚੌਕ ਦੰਦੀਆਂ ਪੁੱਟਣ ਦੀ ਚੌਕ ਕੀ ਲਾ ਲਓ ਗੱਲ ਹੋ ਗਈ।
ਠੀਕ ਹੈ।
ਮਗਰ ਇਹਦੇ ਕੱਟੀ ਆਵੇ।
ਮਗਰ ਵੀ ਕੱਟੀ।
ਆਹ ਕੱਟੀ ਆ ਮਗਰ ਇਹਦੇ।
ਜਦੋਂ ਪਸਮਾ ਪਾਉਂਦੀ ਆ ਥਣ ਰੁਕ ਰੁਕ ਦਾ ਹੋਰ ਦਾ ਹੋਰ ਹੀ ਕਰ ਜਾਂਦੀ ਆ।
ਪੂਰਾ ਕੱਦ ਕਾਠ ਵੱਡਾ
ਠੀਕ ਹੈ ਜੀ।
ਹਾਂ ਪੂਰਾ ਕੱਦ ਵੱਡੇ ਕੱਦ ਜਿਹਾ ਤੇ ਪਸਮਾ ਪਾ ਕੇ ਥਣ ਰੁਕ ਰੁਕ ਮੁੱਠਾਂ ਚ ਆਉਂਦਾ ਵਾ।
ਕੱਟੀ ਦਾ ਮੈਂ ਨਾ ਗੱਲਾਂ ਹੀ ਗਾਂ ਦੀਆਂ।
ਠੀਕ ਹੈ।
ਬਹੁਤਾ ਪਸਮਾ ਪਾ ਕੇ ਥਣ ਬਣਾਉਂਦੀ ਹੈ
ਦੁੱਧ ਦਾ 11 ਕਿਲੋ ਆ ਲੀਟਰ ਵਾਲਾ।
ਐ ਠੰਡਾ ਕਰਕੇ
ਠੰਡਾ ਕਰਕੇ। ਅਰੇ ਤਾਜ਼ੀਆਂ ਵਾ ਕੱਟੀਆਂ ਚਲੋ ਬਹੁਤੀਆਂ ਨਹੀਂ ਦੋ ਦੋ ਤਿੰਨ ਦਿਨ ਵਾਲਾ ਵਧਣਗੀਆਂ ਨਹੀਂ ਹਾਂ।
ਹਾਂਜੀ।
ਰੱਬ ਦੇ। ਵੇਖ ਕਿੱਦਾਂ ਪੂਰੀ ਕਾਲੀ ਇੱਕ ਰੰਗ ਜਾਮ ਬੜੀ ਕੱਟੀ ਝੋਟੀ ਸਾਡੀ ਆ।
ਇਹਨੂੰ ਖੋਲ ਲਓ ਮਾੜਾ ਜਿਹਾ। ਲੈ ਆਓ ਲੈ ਆਓ।
ਅਸੀਂ ਇਹਨੂੰ ਇਸੇ ਕਰਕੇ ਵੱਖਰੀ ਬੱਧਾ ਵੀ ਤੂੰ ਤੰਗ ਕਰਦੀ ਨਹੀਂ ਪਰ ਇਹ ਨਹੀਂ ਕਰਦੀ। ਦੁੱਧ ਵੀ ਇਹਨਾਂ ਦਾ 13 ਕਿਲੋ ਆਪਣੇ 11 ਕਿਲੋ ਆ।
ਠੀਕ ਹੈ ਜੀ।
ਪਹਿਲੇ ਵੀ ਠੰਡੀਆਂ ਇਹਦੀਆਂ ਵੀ ਤੇ ਭਾਵੇਂ ਛਿੜਕ ਦੇ ਖਿਲਾਰ ਕੇ ਚੋਲੋ ਇਹਨਾਂ ਨੂੰ।
ਠੀਕ ਹੈ ਜੀ।
ਹਾਂ।
ਸੀਲ ਠੰਡੀਆਂ ਦੀ ਫੁੱਲ ਗਰੰਟੀ ਆ ਵੀ ਬਹੁਤ ਜ਼ਿਆਦਾ ਸੀਲ ਠੰਡੀਆਂ ਵਾ। ਲੱਤ ਨਹੀਂ ਮਾਰਦੀ ਇਹਨਾਂ ਕੱਦ ਵਜਨ ਵੱਡਾ ਇਹਦਾ।
ਹਾਂਜੀ।
ਤੁਹਾਡੀਆਂ ਸਾਰੀਆਂ ਪਹਿਲਾਂ ਨਾ ਸਾਰੀਆਂ ਚੰਗੀਆਂ। ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ ਵੀ ਦੇ ਦਾਂਗੇ 1 ਲੱਖ ਦੇ 28000 ਦੇ ਦਾਂਗੇ।
ਦੱਸੋ।
ਤੇ ਬਿਲਕੁਲ ਦੇਣ ਵਾਲਾ ਮੁੱਲ ਕਰ ਦੇਣਾ ਵਾ, ਦੇ ਦੇਣੀ ਆ।
ਹਾਂਜੀ।
ਨਾ 28 ਨਾ 20 ਨਾ 15 ਇੱਕ ਦਸ ਦੀ ਝੋਟੀ ਦੇਣੀ ਹੈ ਇੱਕ ਦਸ ਦੇਣੀ ਆ।
ਹਾਂਜੀ ਹਾਂਜੀ ਹਾਂਜੀ। ਇੱਕ ਦਸ ਦੀ। ਠੀਕ ਹੈ।
ਨਹੀਂ ਜੋੜ 15
ਇੱਕ ਦਸ ਦੇ ਦਾਂਗੇ ਉਹ ਚੋਂ ਵੀ ਇੱਕ ਹਜ਼ਾਰ ਛੋੜ ਕਰਾਂਗੇ ਇੱਕ ਲੱਖ ਨੌ ਹਜ਼ਾਰ ਝੋਟੀ ਦੇਵਾਂਗੇ।
ਇੱਕ ਲੱਖ ਨੌ ਹਜ਼ਾਰ ਦੀ।
ਹਾਂ ਨਾ ਪੱਕੀ।
ਠੀਕ ਹੈ ਜੀ।
ਝੋਟੀ ਵੇਲੋ ਵੱਡੀ ਜੇ।
ਠੀਕ ਹੈ।
ਦੁੱਧ ਵੀ 10 ਤੋਂ ਬਾਹਰ 11 ਲੱਗ ਬਣੇ ਹੋਊਗਾ।
ਠੀਕ ਹੈ ਜੀ।
ਤੇ ਉਹ ਵੱਡਾ ਕੱਦ ਕਾਠ ਚੰਗੀ ਭਲੀ
ਆ ਵੱਡੀ ਝੋਟੀ ਚਲ ਖੋਲੋ।
ਹਾਂਜੀ।
ਆ ਵੀ ਝੋਟੀ ਪਹਿਲੇ ਸੂਏ ਲੋਹੀ ਵੇਖੋ ਤੇ ਬੋਲਾ ਹੀ ਨਾਲ ਬੱਚਾ ਵੀ ਦਾ।
ਆ ਕੱਦ ਕੁੱਦ ਬੜਾ ਵੱਡਾ ਇਹ ਵੀ ਦੋਂਦੀ ਆ।
ਇਹ ਵੀ ਦੋਂਦੀ ਆ।
ਇਹਦੀ ਆ ਕੱਟੀ ਲੋਹੀ ਨਾ।
ਕੱਟਾ
ਸਾਰੀਆਂ ਦੋਂਦੀਆਂ ਜੋਗੀਆਂ ਹੈਗੇ।
ਕੱਟਾ ਵਾ ਅੱਛਾ ਲੋਹਾ ਕੱਟਾ ਇਹਦਾ।
ਹਾਂਜੀ। ਇਹਦੇ ਕੋਲ 10 ਕਿਲੋ ਬੋਲਾ ਵਾ ਹੁਣ ਝੋਟੀ।
ਠੀਕ ਆ।
ਇਹਦੀ ਕੱਟੀ ਆ ਆ ਆਹ ਹੁਣ ਖੋਲਣ ਦੇ ਇਹ ਵੀ ਦੋਂਦੀ ਪਿਓਰ।
ਉਹਦੀ ਕੱਟੀ ਆ ਇਹਦਾ ਕੱਟਾ। ਆ ਵੀ ਦੋਂਦੀ ਆਵੇ ਇਧਰ ਦੰਦ ਵਿਖਾ ਦੇ। ਆ ਵੀ ਇਧਰ।
ਵੇਖੋ ਜੀ ਦੋਂਦੀ ਜਿਹੜੀ
ਠੀਕ ਹੈ ਠੀਕ ਹੈ ਜੀ।
ਦੋਂਦੀ ਅਜੇ ਤੇ ਪਿਓਰ ਇੱਕ ਰੰਗ ਕਾਲੀ ਆ ਲੋਹੀ ਰੋਸ਼ੀ ਜਿਹੜੀ ਲੋਹੀ ਕਹਿੰਦੇ ਆ।
ਠੀਕ ਹੈ।
ਲੋਹੀ ਲੋਹੀ।
ਹਾਂ।
ਇਹ ਵੀ ਉਧਰ ਦੀਆਂ ਮਾਲ ਜਿਹੜਾ ਫੋਨ ਦੇ ਉਧਰ ਦਾ ਹੀ ਆ।
ਠੀਕ ਹੈ ਠੀਕ ਹੈ। ਇਹਦੇ ਕੋਲ 10 ਕਿਲੋ ਹੈਗਾ।
ਇਹਦਾ 10 ਕਿਲੋ ਬੋਲਾ ਨਾਲ ਕੋਈ ਦੁੱਧ ਨਾਲੇ ਕੋਈ।
ਠੀਕ ਹੈ ਜੀ।
ਉਹਲੇ ਨਵੀਂ ਹੋਈ ਹੈ
ਪਿਓਰ ਇੱਕ ਰੰਗ ਕਾਲੀ ਵੇਖ ਪੂੰਛ ਫੜ ਕੇ ਵੇਖ।
ਹਾਂਜੀ।
ਵੱਡੀ ਝੋਟੀ ਕੱਦ ਕੱਦ ਵੇਖ ਕਿੱਦਾਂ।
ਵੱਡੀ ਕੱਦ ਕੁੱਦ ਬੜਾ ਥਣ ਥੁਣ ਚੰਗਾ ਲੱਗਾ।
ਵੇਖ ਕਿੱਡਾ ਕੱਦ ਝੋਟੀ ਦਾ।
ਹਾਂਜੀ।
ਇਹਨੂੰ ਮਾਸਾ ਕੁ ਪਿੱਛੇ ਭਾਲ ਜੀ ਆ। ਦੁੱਧ 10 ਕਿਲੋ ਮਿਣ ਕੇ ਦੇਵਾਂਗੇ ਝੋਟੀ ਕੋ ਬੋਲਾ ਹੋਵੇ ਦੁੱਧ ਹੋਵੇ।
ਠੀਕ ਹੈ ਜੀ।
ਵੇਖ ਕਿੱਦਾਂ ਭੌਰ ਅੱਖ ਵੀ ਕਾਲੀ ਸਿੰਗ ਵੀ ਸਾਰਾ ਕੁਝ ਹੀ। ਐ ਕਿਤੇ ਚਿੱਟਾ ਵਾਲ ਨਹੀਂ ਹੈਗਾ ਠੀਕ ਆ। ਇਹ ਕਰਦੀ ਜੀ ਨੂੰ ਨਹੀਂ ਆਉਂਦੀ ਮੈਂ ਸਫਰ ਤੇ ਚੱਲ ਉਹ ਤੇਰਾ ਨਹੀਂ ਰੀਸਾਂ
ਇਹਦੇ ਮਗਰ ਕਟਾ ਆ ਗਿਆ।
ਇਹਦੇ ਮਗਰ ਕਟਾ 10 ਕਿਲੋ ਦੁੱਧ ਲਾਲੇ ਬੋਲਾ ਲਾਲੇ ਇੱਕ ਰੰਗ ਕਾਲੀ। ਵੇਖ ਇਧਰ ਵੇਖ ਪੂਛ ਵੇਖ ਇਧਰ।
ਹਾਂਜੀ ਕੌਣ?
ਇਹ ਨਹੀਂ ਵੀ ਆਖੇ ਚਿੱਟੀ ਜਾਂ ਕਿੱਦਾਂ ਕਿੱਦਾਂ। ਇਹਦੀ ਪੂਛ ਜਿੱਦਾਂ ਆਂਹਦੇ ਹੱਡੀਆਂ ਨਹੀਂ ਹੈਗੀਆਂ ਇਦਾਂ ਨਹੀਂ ਹੈਗਾ ਵੇ। ਪਤਾ ਨਹੀਂ ਕੋਈ ਹੱਡੀ ਦਾ ਕੀ ਮਤਲਬ ਹੁੰਦਾ ਸਾਨੂੰ ਤਾਂ ਪਤਾ ਨਹੀਂ ਆ।
ਚਲੋ ਦੱਸੀਏ।
ਦੱਸੋ ਰੇਟ।
ਇਦਾਂ ਕੱਟੀ ਜਾਂਦੀ ਹੈ ਕੱਦ ਕੁੱਦ ਬੜਾ ਇਹ ਝੋਟੀ ਦੇਣੀ ਆ 1 ਲੱਖ ਤੇ 25000
ਇਹ ਨਾ 25 ਦੀ ਨਾ 20 ਦੀ ਨਾ 15 ਦੀ।
ਹਾਂਜੀ।
ਇਹ ਤਾਂ ਨਹੀਂ ਦੇਣੀ ਝੋਟੀ ਕੱਦ ਬੜਾ।
ਤੇ ਇਹ ਕੱਟੀ ਜਿਹੜੀ ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ।
ਦੁੱਧ ਦਾ ਬੋਲਾ ਹੁਣ।
ਕੋਈ ਨਹੀਂ ਇੱਕ ਦਸ ਦੇ ਦਾਂਗੇ।
ਠੀਕ ਹੈ ਜੀ।
ਦਸ ਕਿਲੋ ਬੋਲਾ।
ਮੈਨੂੰ ਪਤਾ ਬੋਲਾ ਫਿਰ ਕੀਤਾ ਗਈ ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ।
ਉਹ ਚੋਂ 500 ਹੀ ਛੋੜ ਕਰਾਂਗੇ।
ਠੀਕ ਹੈ ਜੀ।
ਇੱਕ ਦਸ ਚੋਂ ਵੀ।
ਬਾਕੀ ਕੋਈ ਨਹੀਂ ਹੋਰ ਮਾਣ ਤਾਨ ਹੋ ਜਾਊਗਾ।
ਆ ਹੁਣ ਇੱਧਰ ਦੀਆਂ ਹੋਈਆਂ ਗੱਡੀਆਂ ਆਪਣੀਆਂ।
ਆਪਣੀਆਂ ਆ ਗਈਆਂ ਇੱਧਰ ਦੀਆਂ।
ਇੱਧਰ ਦੀਆਂ
ਇਹ ਲੇਵਾ ਇੱਥੇ ਕੱਟੀ ਦਾ ਇਹ ਨਾ ਵੀ ਆਖੇ।
ਬਹੁਤ ਚੰਗੀ ਕੱਟੀ ਵੇਖੋ।
ਦਊ ਹੀ ਨਾ ਕੋਈ ਭਾਵੇਂ ਜਿੱਦਾਂ ਮਰਜ਼ੀ ਕੋਈ ਹਰਿਆਣੇ ਚ ਵੀ ਨਹੀਂ ਦਊ ਇਦਾਂ ਦੀ ਝੋਟੀ।
ਠੀਕ ਹੈ ਜੀ। ਥਣਾਂ ਤੇ ਮਾੜੇ
ਹੈ ਵੀ ਉੱਧਰ ਦੀ ਆ ਉਹ ਤੇ ਆਹ ਜਿਹੜੀਆਂ ਇੱਧਰ ਦੀਆਂ।
ਹਾਂ ਆਹ ਝੋਟੀ ਸੂਈ ਨੂੰ ਮਹੀਨਾ ਕੁ ਹੋ ਗਿਆ ਨਾ।
ਹੋ ਗਿਆ ਇੱਧਰ ਦੀਆਂ ਆਪਣੇ।
ਆ ਇਹਦੇ ਕੋਲ 10 ਕਿਲੋ ਦੁੱਧ ਆ ਝੋਟੀ ਕੋਲ।
ਠੀਕ ਹੈ ਜੀ।
ਦੂਜਾ ਸੂਆ ਵਾ ਤੇ ਇਹ ਤਾਂ ਆਪਣੇ ਇੱਧਰ ਪੰਜਾਬ ਬਣਿਆ। ਇਹਦੇ ਕੋਲ 10 ਕਿਲੋ ਦੁੱਧ ਆ। ਇਹਨੂੰ ਨਾ ਬੱਚਾ ਖੋਲ੍ਹਣ ਲੱਗਾ ਮੂੰਹ ਲਾ ਗਿਆ ਮਾੜਾ ਜਿਹਾ।
ਠੀਕ ਹੈ ਜੀ।
ਹਾਂਜੀ। ਵੀ ਇੱਧਰ ਲਿਆ ਵੇਖ ਕਿੱਡੀ ਚੌਕ ਨਹੀਂ
ਪਤਾ ਨਹੀਂ ਇੱਧਰ ਉਹਦਾ
ਅੜੇ ਉਹ ਸਾਡੀ ਝੋਟੀ ਬੜੀ ਠੰਡੀ ਕਰਕੇ ਖਾਣੇ ਤੇਰੇ ਮੈਂ ਜਾਨ ਕਰਦਾ ਹੋਇਆ ਤੈਨੂੰ ਦੇਖਦਾ ਫੋਟੋ।
ਇਹਦੇ ਕੋਲ 10 ਕਿਲੋ ਦੁੱਧ।
ਇਹਦੇ ਕੋਲ ਵੀ 10 ਕਿਲੋ ਚਵਾ ਇਹਦਾ ਵੀ ਦੂਜੇ ਘਰ ਆਵਾਜ਼ ਜਾਂਦੀ ਹੈ।
ਠੀਕ ਹੈ ਜੀ।
ਦੁੱਧ ਉਹਦਾ ਵਾ ਪਰ ਅਸੀਂ
ਇੰਨੀਆਂ ਠੰਡੀਆਂ ਵੀ ਵੇਲਾ ਸਾਰੀਆਂ ਇਕੱਠੀਆਂ ਬੱਧੀਆਂ ਕਿਤੇ ਮਜਾਲ ਕਿਸੇ ਦੀ ਸਿਰ ਵੀ ਇੱਕ ਦੂਜੇ ਨੂੰ ਮਾਰਦੇ।
ਠੀਕ ਹੈ ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਤੇਰੇ ਭੋਜਨ ਦਾ ਤਿਆਰ ਕੀਤਾ।
ਬਿਲਕੁਲ ਜੀ।
ਇਹਦਾ ਰੇਟ?
ਇਹਦਾ ਰੇਟ ਵੀਰ ਕੋਈ 85 ਨਹੀਂ 80 ਨਹੀਂ 75 ਦੀ ਦੇਣੀ ਹੈ।
75 ਦੀ।
ਪੱਕੀ ਜਿਹੜੀ ਹਾਂ ਨਾ 65 ਦੀ ਦੇਣੀ ਹੈ ਉਹ ਚੋਂ 1000 ਛੋੜ ਚੌੜ ਹਜ਼ਾਰ ਦੇਵਾਂਗੇ।
65000 64000 ਦੀ।
10 ਕਿਲੋ ਤੇ ਮਿਣ ਕੇ ਦੇਵਾਂਗੇ ਚੌੜੀ ਚ ਕਿਵੇਂ ਆਹ ਮੈਂ ਸੂਣ ਵਾਲੀ।
ਪੱਕੇ ਦੋ ਦਸ ਮਿੰਟ ਦੇਵਾਂਗੇ ਬੱਚਾ ਆਓ ਜੇ।
ਆ ਮੈਂ ਗੱਬਰ।
ਇਹ ਗੱਬਣ ਹੁਣੀ ਆਈਆਂ ਜੇ।
ਆਹ ਸੂਣ ਵਾਲੀ ਝੋਟੀ ਦੂਜੇ ਸੂਏ।
ਠੀਕ ਹੈ ਜੀ।
ਇਹ ਜੋੜਾ ਹੋਣੇ ਲੱਗਦਾ ਹੈ ਇਹ ਸੂਣ ਵਾਲੀ ਤਿਆਰ ਹੈ ਇਹ ਥਣਾ ਇਹਦੇ ਪਿੱਛੇ ਦੀ ਗਰੰਟੀ ਹੋਊਗੀ।
ਹੁਣੀ ਲੱਗ ਲਾਇਆ ਜੇ।
ਠੀਕ ਹੈ ਜੀ।
ਹਾਂ ਇਧਰ ਆ।
ਚੱਲ
ਇਹ ਸੂਆ ਕਿੰਨਾ ਆ ਗਿਆ?
ਸੂਆ
ਤੂੰ ਅੱਜ ਦੂਜਾ ਨਾ ਤੀਜਾ ਜੋ ਗਿਣ ਲਓ ਤੁਸੀਂ।
ਠੀਕ।
ਦੁੱਧ ਵਾਲੀ ਮੈਂ।
ਆ ਦੁੱਧ ਵਾਲੀ ਆ। ਜਾਂ ਤੁਸੀਂ ਕਹਿ ਦੋ ਤੁਸੀਂ ਗੱਲ ਕਰ ਲਓ।
ਸਿੰਘ ਨਾ ਹੁਣੇ ਮਾੜੇ ਪਿੱਛੇ ਹੋ ਕੇ ਖਾਲਿਆ ਕਰੋ ਵੀਡੀਓ ਖੁੱਲੇ ਜਾਂਦੇ ਸਿੰਘ ਕੁੰਡੇ ਹੁੰਦੇ ਮਾਲ ਦੇ।
ਹਾਂਜੀ।
ਇਹ ਥੱਲਿਓਂ ਕਿਦਾਂ ਗਾਈਆਂ ਵਾਂਗੂ ਬਣੀ ਆ। ਟੱਬ ਬਣੀ ਫਿਰਦੀ ਕਿ ਨਹੀਂ
ਲਿਆਂਦੀ ਤਾਂ ਅਸੀਂ ਹੋਣੀ ਹੈ ਪਰ ਥਣਾ ਇਹਦੇ ਪਿੱਛੇ ਦੀ ਗਰੰਟੀ ਨਹੀਂ
ਠੀਕ ਹੈ ਜੀ।
ਜੇ ਕੋਈ ਇੱਥੇ ਆ ਜਾਊਗਾ ਤੇ ਵੇਖ ਕੇ ਲੈ ਜਾਊਗਾ।
ਬਸ ਬਸ।
ਉਹਦੇ ਨਾਲ ਦੀ ਮੁੱਕ ਜੂ।
ਬਾਕੀ ਨਾ ਉਹ ਕੋਈ ਫ੍ਰੀ ਵੇਚ ਦਾਂਗੇ।
ਹਾਂਜੀ।
ਕੋਈ ਗੱਲ ਹੀ ਨਹੀਂ ਇਹਦਾ ਕਿਹੜਾ ਡਰ ਹੈ ਕੋਈ। ਆ ਕਰ ਮਾਲੀ ਦਾ ਇਹ ਜਰਸੀ ਗਾਈ ਆ ਨਿਰੀ ਜਰਸੀ ਗਾਈ ਆ ਹਿਸਾਬ ਨਾਲ ਪਿਓਰ।
ਠੀਕ ਹੈ।
ਇਹਦਾ ਬੂਥਾ ਬੜਾ ਚੰਗਾ ਲੱਗਣ ਡਿਆ ਦੇਖ ਕਿੱਥੇ ਆਈ?
ਆ ਜ਼ਿਆਦਾ ਮੈਂ
ਇਹ ਪਿਓਰ ਜਰਸੀ ਗਾਈ ਆ। ਹੈਂ?
ਸਿੰਘ ਸੁੰਘ ਵੀ ਨਿੱਕਾ ਵਾ ਇਹਦਾ।
ਹਾਂਜੀ।
ਇਹਨੂੰ ਨਿੱਕਾ ਆਵੇ
ਬਾਕੀ ਥਾਂ ਜਗ੍ਹਾ ਤੇ ਬੜੀ ਸਾਫ਼ ਹੈ ਪਤਲ ਚਮੜੀ ਦੀ ਪਤਲਾ ਕਾਗਜ਼ ਵਰਗਾ ਪਿੰਡਾਂ ਦਾ ਵੇਖੋ।
ਕਿੰਨ
ਦੁੱਧ ਵਾਲੀ ਮੈਂ।
ਆ ਵੇ ਪਿੰਡਾਂ ਜਿੱਦਾਂ ਕਾਗਜ਼ ਹੁੰਦਾ ਬਿਲਕੁਲ ਮੁਲਾਇਮ ਆ।
ਕਿੰਨਾ ਕੁ ਟਾਈਮ ਖੜੂ? ਟਾਈਮ ਕਿੰਨਾ ਖੜੂਗਾ ਜੇ?
ਤਿਆਰ ਹੀ ਆ।
ਯਾਰ ਇਹ ਕਿ ਇਹਦੇ ਇੱਕ ਦੋ ਦਿਨ ਦੀ ਖੇਡ ਆ। ਹੋਰ ਬਹੁਤੀ ਲੰਮੀ ਖੇਡ ਨਹੀਂ ਹੈਗੀ।
ਠੀਕ ਹੈ। ਦੱਸੋ ਰੇਟ।
ਰੇਟ ਇਹਦਾ ਨਿੱਕਾ ਹੀ ਕਰਨਾ।
ਹਾਂਜੀ।
ਇਹ ਜਾਇ ਦੇ ਦੇਣੀ 80000 ਨੂੰ।
ਨਾ 80 ਦੀ ਨਾ 75 ਦੀ।
ਹਾਂਜੀ।
ਇਹ 70000 ਦੀ ਮੈਂ ਹਾਂ ਨਾ ਦਵਾਂਗੇ ਉਹ ਚੋਂ 500 ਰੁਪਏ ਛੋੜ ਕਰਾਂਗੇ।
ਸੱਤਰ ਹਜ਼ਾਰ ਦੀ।
500 ਰੁਪਏ ਛੋੜ ਕਰਾਂਗੇ। ਆ ਵੀ ਖੋਲੋ ਹੁਣ।
ਠੀਕ ਹੈ।
ਇਹਦਾ 10 ਕਿਲੋ ਦੁੱਧ ਆ ਬੱਚਾ ਇਹਦਾ ਵੀ ਆ ਉੱਚਾ ਥੋੜਾ ਜਿਹਾ।
ਇਹ ਵੀ ਚਲੋ 10 ਕੁ ਵਜੇ ਮੈਂ ਚੋ ਚਾ ਕੇ ਆਂਦੀ ਆ ਇਹ
ਅੱਜ ਹੀ ਆਈ ਆ।
ਹਾਂ ਜੀ ਕੱਦ ਬੜਾ ਮੈਂ ਚਲੋ ਸਿੰਘ ਮਾਸਾ ਉੱਚਾ ਕੁੰਡਾ ਵਾ ਵੱਡੀ ਆ।
ਅੱਜ ਹੀ ਆਈ ਹੈ ਦੋਵੇਂ ਅੱਜ ਆ ਜੋੜਾ ਜਿਹਾ। ਵੱਡੀ ਆ।
ਦੁੱਧ 10 ਕਿਲੋ ਆ।
ਆ ਬੱਚਾ ਇਹਦਾ ਬੱਚਾ ਉੱਚਾ ਸੁਣਾ ਵੇਖੋ। ਆ ਬੱਚਾ ਆ ਚੋਕ ਜਾ ਕੇ ਲੈਂਦੀ ਆ ਵੇਖੋ ਬੱਚਾ।
ਇਹ ਚੋ ਜਾ ਕੇ ਲੈਂਦੀ ਅੱਜ?
ਬੱਚਿਆਂ ਨਾਲ ਕੋਈ ਗੱਲ ਡੇਢ ਮਹੀਨੇ ਦਾ ਹੋਊ
ਚਲੋ ਜਿੰਨੇ ਦਾ ਵੀ ਹੈਗਾ ਬੂ ਖਾਲ ਦੇ ਵੀਡੀਓ।
ਬੱਚਾ ਮਰ ਗਈ ਆ।
ਕਟਾ।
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 ਕਟਾ ਮਗਰ ਨਸਲ ਵਾਲਾ ਕਟਾ ਬੜਾ। ਦੁੱਧ ਮੈਂ ਕਿਹਾ 10 ਕਿਲੋ ਚਵਾ ਪਸਮਾ ਬੜਾ ਵਾ।
ਠੀਕ ਹੈ, ਲੈ ਆਓ।
ਸਿੰਘ ਮਾਸਾ ਉੱਚਾ ਕੁੰਡਾ ਇਹਦਾ ਪਰ ਵਜਨ ਬੜਾ ਮੈਂ ਇਹਦਾ।
ਵੱਡੀ ਆ ਮੈਂ ਵੇਖੋ ਕੱਦ ਕਿੰਨਾ ਆ ਗਏ। ਜਵਾਬ ਪਸਮਾ ਇੱਕ ਨੰਬਰ ਦਾ।
ਠੀਕ ਹੈ ਜੀ। ਲੈ ਆਓ ਲੈ ਆਓ ਲੈ ਆਓ ਲੈ ਆਓ।
ਚੱਲ ਤੋੜ ਤੂੰ।
10 ਕਿਲੋ ਮੈਂ ਕਿਹਾ।
ਦੁੱਧ ਪਹੇ ਕਿਲੋ ਚੱਲ ਨੌ।
ਲਓ ਵੇਖੋ ਕੱਦ ਕਿੰਨਾ ਵੱਡੀ ਕਿੰਨੀ
ਬਸ ਤੇ ਉਹ ਹੋਰ ਹਰਿਆਣੇ ਵਾਲੀ
ਥਾਣ ਵੇਖ ਕਿਦਾਂ ਐਂ ਬਿੱਲਾਂ ਦੇ ਆ। ਮਾੜਾ ਜਿਹਾ ਜ਼ਖਮੀ ਆ ਬੱਚੇ ਨੇ ਦੰਦ ਮਾਰਿਆ ਪੀੜ ਪਾੜ ਦੀ ਕੋਈ ਵੀ ਨਹੀਂ
ਕੋਈ ਪੀੜ ਪੂੜ ਨਹੀਂ ਇਹ ਗਰੰਟੀ ਸਾਡੀ।
ਠੀਕ ਹੈ ਜੀ। ਤੇ ਦੱਸੋ ਰੇਟ।
ਇਹਦਾ ਮੁੱਲ ਜਾਇਜ਼ ਹੀ ਹੈ 72000 ਦੇ ਦਾ
ਇਹਨਾਂ 72 ਦੀ ਨਾ 70 ਦੀ 65000 ਦੇਵਾਂਗੇ ਤੇ 65 ਚ ਵੀ 1000 ਛੋਟ ਕਰ ਦਾਂਗੇ 64000 ਦੇਵਾਂਗੇ 64 ਚੋਂ ਵੀ 500 ਛੋਟ ਕਰ ਦਾਂਗੇ ਸਾਢੇ ਤਿੰਨ ਦੇ ਦਾਂਗੇ ਤੇ ਬਾਕੀ ਆਪਣੇ ਕੋਲ ਗਾਈਆਂ ਟੋਕਣਾ ਕੱਪੜਾ ਦੋ ਜਿਹੜੀਆਂ ਵਾ
ਠੀਕ ਹੈ। ਚੌਂਹਠ ਹਜ਼ਾਰ ਦੀ। ਠੀਕ ਹੈ ਜੀ। ਠੀਕ ਹੈ।
ਪਹੁੰਚ ਜਾਣੇ ਘੜੀਆਂ
ਆ ਆ ਜਾਣੀਆਂ ਵਛੀਆਂ ਬੜੀ ਚੰਗੀਆਂ ਵਾ ਇੱਕ ਉਹ 14 15 ਕਿਲੋ ਦੁੱਧ ਆ ਇੱਕ ਕੋ 8 9 ਕਿਲੋ ਦੁੱਧ ਆ ਇੱਕ ਜਰਸੀ ਵੱਡੀ ਆ ਬਹੁਤ ਚੰਗੀ ਚਾਰ ਕੁ ਮਹੀਨੇ ਦੇ ਗੱਭਣ ਆ ਇੱਕ ਪੰਜ ਛੇ ਮਹੀਨੇ ਦੇ ਗੱਭਣ ਆ ਦੋਵੇਂ ਆ ਜਾਣੀਆਂ ਕੱਲ ਨੂੰ ਕੋਈ ਵੀਰ ਭਰਾ
ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ। ਟੋਕੜਾਂ ਗੱਬਣਾ ਠੀਕ ਹੈ।
ਬਾਕੀ ਵੀਡੀਓ ਐਂਡ ਤੱਕ ਵੇਖੇ ਕੋਈ।
ਤੇ ਚਾਵੇ ਤੇ ਉਹਨੂੰ ਮਿਲਣਗੀਆਂ ਟੋਕੜਾਂ ਕੱਪੜਾ ਤੇ ਬਾਕੀ ਸਾਰੇ ਵੀਰ ਭੈਣ ਭਰਾਵਾਂ ਨੂੰ ਧੰਨਵਾਦ ਜੀ।
ਠੀਕ ਹੈ ਜੀ।